ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਹੜ੍ਹਾਂ ਦੀਆਂ। ਤੁਹਾਨੂੰ ਦੱਸ ਦਈਏ ਕਿ ਹੜ੍ਹ ਪ੍ਰਭਾਵਿਤ ਏਰੀਏ ਤੋਂ ਵੱਖ-ਵੱਖ ਪੱਤਰਕਾਰਾਂ ਦੇ ਦੁਆਰਾ ਸਾਡੇ ਕੋਲ ਪਹੁੰਚ ਰਹੀਆਂ ਤਸਵੀਰਾਂ, ਆਮ ਲੋਕਾਂ ਨੇ ਵੀ ਭੇਜੀਆਂ ਕੁਝ ਤਸਵੀਰਾਂ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਲਗਾਤਾਰ ਕਰਦੇ ਪਏ ਹਾਂ, ਜਿਹਦੇ ਵਿੱਚ ਹੜ੍ਹਾਂ ਦੇ ਅਪਡੇਟ ਤੁਹਾਨੂੰ ਦਿੱਤੇ ਜਾ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਰਾਵੀ ਦਰਿਆ ਨੇ ਨੌਂ ਕਿਲੋਮੀਟਰ ਤੱਕ ਦੇ ਪਿੰਡਾਂ ਦੇ ਵਿੱਚ ਤਬਾਹੀ ਮਚਾ ਦਿੱਤੀ, ਕਰ ਦਿੱਤੀਆਂ ਫਸਲਾਂ ਬਰਬਾਦ, ਘਰਾਂ ਦੇ ਵਿੱਚ ਵੀ ਵੜਦਾ ਪਿਆ ਪਾਣੀ। ਲਗਾਤਾਰ ਨੌਂ ਕਿਲੋਮੀਟਰ ਤੱਕ ਦਾ ਏਰੀਆ ਜਿਹੜਾ ਆ ਉਹ ਪਾਣੀ ਦੇ ਪ੍ਰਭਾਵ ਹੇਠ ਆ ਚੁੱਕਾ ਆ। ਤੁਹਾਨੂੰ ਦੱਸ ਦਈਏ ਕਿ ਰਾਵੀ ਦਰਿਆ ਦਾ ਪਾਣੀ ਗੁਰਦਾਸਪੁਰ ਸ਼ਹਿਰ ਵੱਲ ਵੱਧ ਰਿਹਾ ਹੈ। ਫਿਲਹਾਲ ਸ਼ਹਿਰ ਤੋਂ ਛੇ ਕਿਲੋਮੀਟਰ ਦੂਰ ਮਗਰਮੂਦੀਆਂ ਤੱਕ ਨੂੰ ਪਾਣੀ, ਜੋ ਕਿ ਰਾਵੀ ਦਰਿਆ ਦੇ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਿਆ ਹੈ, ਜੋ ਦਰਿਆ ਤੋਂ ਨੌਂ ਕਿਲੋਮੀਟਰ ਦੂਰ ਪੈਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਵਿੱਚ ਛੇ ਛੇ ਸੱਤ ਸੱਤ ਫੁੱਟ ਪਾਣੀ ਵੜ ਗਿਆ ਹੈ ਅਤੇ ਲੋਕ ਛੱਤਾਂ ਤੇ ਚੜ੍ਹ ਗਏ ਹਨ, ਪਰ ਫਿਲਹਾਲ ਉਹਨਾਂ ਤੱਕ ਪ੍ਰਸ਼ਾਸਨ ਦੀ ਮਦਦ ਨਹੀਂ ਪਹੁੰਚੀ ਹੈ। ਦੂਜੇ ਪਾਸੇ ਪਾਣੀ ਮਗਰਮੂਦੀਆਂ ਤੱਕ ਪਹੁੰਚਣ ਕਾਰਨ ਆਲੇ ਦੁਆਲੇ ਦੇ ਲੋਕ ਵੀ ਸਹਿਮ ਗਏ ਹਨ, ਕਿਉਂਕਿ ਪਾਣੀ ਦੀ ਤੇਜ਼ੀ ਨਾਲ ਵੱਧ ਰਿਹਾ ਹੈ ਕਿ ਜੇਕਰ ਫਸਲਾਂ ਤੇ ਡੰਗਰ ਵੱਛਿਆਂ ਦੀ ਗੱਲ ਕਰੀਏ ਤਾਂ ਦੋਹਾਂ ਦਾ ਵੱਡਾ ਨੁਕਸਾਨ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਅਠਾਸੀ ਵਿੱਚ ਜਦੋਂ ਬਹੁਤ ਜ਼ਿਆਦਾ ਹੜ੍ਹ ਆਏ ਸੀ, ਉਦੋਂ ਵੀ ਪਾਣੀ ਮਗਰਮੂਦੀਆਂ ਤੱਕ ਨਹੀਂ ਪਹੁੰਚਿਆ ਸੀ, ਪਰ ਇਸ ਵਾਰ ਤੇਜ਼ ਬਹਾਅ ਵਾਲਾ ਪਾਣੀ ਲਗਾਤਾਰ ਵੱਧ ਰਿਹਾ ਹੈ। ਲਗਾਤਾਰ ਲੋਕਾਂ ਦੇ ਵਿੱਚ ਸਹਿਮ ਬਣਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪਾਣੀ ਇੰਨੀ ਜ਼ਿਆਦਾ ਤੇਜ਼ੀ ਦੇ ਨਾਲ ਵੱਧਦਾ ਪਿਆ ਹੈ ਕਿ ਦਰਿਆ ਤੋਂ ਨੌਂ ਕਿਲੋਮੀਟਰ ਦੂਰ ਤੱਕ ਮਗਰ ਮੂਦੀਆਂ ਦੇ ਵਿੱਚ ਜਿਹੜਾ ਆ ਪਾਣੀ ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਸਾਫ਼ ਦੇਖ ਸਕਦੇ ਹੋ ਕਿ ਕਿੰਨੀ ਤੇਜ਼ੀ ਦੇ ਨਾਲ ਪਾਣੀ ਜਿਹੜਾ ਆ ਉਹ ਪਿੰਡਾਂ ਵੱਲ ਨੂੰ ਵੱਧਦਾ ਹੋਇਆ ਆ। ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਨੇ ਕੋਠਿਆਂ ਦੇ ਉੱਤੇ ਤੰਬੂ ਲਗਾਏ ਹੋਏ ਨੇ। ਘਰਾਂ ਦੇ ਵਿੱਚੋਂ ਨਿਕਲ ਕੇ ਕਈ ਲੋਕ ਕੋਠਿਆਂ ਤੇ ਤੰਬੂ ਲਾ ਕੇ ਬੈਠੇ ਹੋਏ ਨੇ ਤੇ ਬਹੁਤ ਜ਼ਿਆਦਾ ਪਾਣੀ ਨੇ ਜਿਹੜਾ ਆ ਪ੍ਰਭਾਵਿਤ ਕੀਤਾ ਹੈ। ਬਹੁਤ ਬੁਰੇ ਹਾਲ ਨੇ ਪਾਣੀ ਦੇ ਤੇ ਲਗਾਤਾਰ ਪਾਣੀ ਜਿਹੜਾ ਆ ਉਹ ਪਿੰਡਾਂ ਵੱਲ ਨੂੰ ਵੱਧਦਾ ਜਾ ਰਿਹਾ ਹੈ। ਬਹੁਤ ਜ਼ਿਆਦਾ ਬੁਰੇ ਹਾਲ ਦੇਖਣ ਨੂੰ ਮਿਲਦੇ ਪਏ ਨੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਗਾਲੜੀ ਤੇ ਨਾਲ ਦੀ ਨਾਲ ਗਾਲੜੀ ਤੋਂ ਅੱਗੇ ਮਗਰਮੂਦੀਆਂ ਤੱਕ ਜਿਹੜਾ ਆ ਉਹ ਪਾਣੀ ਪਹੁੰਚ ਚੁੱਕਾ ਆ। ਦਰਿਆ ਤੋਂ ਨੌਂ ਕਿਲੋਮੀਟਰ ਦੱਸਿਆ ਜਾ ਰਿਹਾ ਤੇ ਨੌਂ ਕਿਲੋਮੀਟਰ ਦੀ ਦੂਰੀ ਤੱਕ ਪਾਣੀ ਨੇ ਆਪਣੇ ਪੈਰ ਪਸਾਰ ਲਏ ਨੇ ਤੇ ਜਿੱਥੋਂ ਤੱਕ ਹੁਣ ਪਾਣੀ ਪਹੁੰਚਿਆ ਹੋਇਆ ਹੈ, ਮਗਰਮੋਦੀਆਂ ਤੋਂ ਕਰੀਬ ਛੇ ਕਿਲੋਮੀਟਰ ਗੁਰਦਾਸਪੁਰ ਸਿਟੀ, ਜ਼ਿਲ੍ਹਾ ਗੁਰਦਾਸਪੁਰ ਦਾ ਮੇਨ ਸ਼ਹਿਰ ਲੱਗਦਾ ਹੈ ਤੇ ਆਸ਼ੰਕਾ ਜਤਾਈ ਜਾ ਰਹੀ ਹੈ ਵੀ ਜੇਕਰ ਇਸੇ ਤੇਜ਼ੀ ਦੇ ਨਾਲ ਪਾਣੀ ਵੱਧਦਾ ਰਿਹਾ ਤੇ ਗੁਰਦਾਸਪੁਰ ਨੂੰ ਵੀ ਪਾਣੀ ਢਾਹ ਲਾ ਸਕਦਾ ਆ। ਗੁਰਦਾਸਪੁਰ ਸ਼ਹਿਰ ਦੇ ਵਿੱਚ ਵੀ ਦਰਿਆ ਦਾ ਪਾਣੀ ਵੜ ਸਕਦਾ ਆ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਸਕਦੇ ਨੇ। ਹਾਲਾਂਕਿ ਪਾਣੀ ਜਿਹੜਾ ਆ ਉਹ ਮਗਰਮੂਦੀਆਂ ਤੱਕ ਪਹੁੰਚ ਗਿਆ ਆ। ਬਹੁਤ ਸਾਰੇ ਲੋਕਾਂ ਦੇ ਵਿੱਚ ਪਰੇਸ਼ਾਨੀ ਜਿਹੜੀ ਏ ਉਹ ਨਜ਼ਰ ਆ ਰਹੀ ਏ। ਲੋਕ ਸੜਕਾਂ ਤੇ ਖੜ੍ਹ ਖੜ੍ਹ ਕੇ ਰਾਹ ਨੂੰ ਦੇਖਦੇ ਪਏ ਨੇ। ਹਾਲਾਂਕਿ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਨੇ ਅੱਗੇ ਨਹੀਂ ਜਾ ਸਕਦੀਆਂ, ਅਗਲਾ ਰਸਤਾ ਬਿਲਕੁਲ ਬੰਦ ਹੋ ਚੁੱਕਾ ਆ। ਆਵਾਜਾਈ ਵੀ ਜਿਹੜੀ ਏ ਉਹ ਮੁਸ਼ਕਲ ਹੋ ਚੁੱਕੀ ਏ, ਗੱਡੀਆਂ ਦਾ ਲੰਘਣਾ ਜਿਹੜਾ ਆ ਮੁਸ਼ਕਲ ਹੋ ਚੁੱਕਿਆ ਆ। ਪਰ ਤਸਵੀਰਾਂ ਤੁਸੀਂ ਲਗਾਤਾਰ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਭਿਆਨਕ ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ ਕਿ ਪਾਣੀ ਜਿਹੜਾ ਆ ਉਹ ਦਰਿਆ ਤੋਂ ਨੌਂ ਕਿਲੋਮੀਟਰ ਦੇ ਪਿੰਡਾਂ ਨੂੰ ਚਪੇਟ ਦੇ ਵਿੱਚ ਲੈ ਚੁੱਕਿਆ ਆ ਤੇ ਕਾਫੀ ਜ਼ਿਆਦਾ ਖਤਰੇ ਦੀ ਜਿਹੜੀ ਏ ਉਹ ਸੰਦਿਗਧਾ ਜਿਹੜੀ ਇਹ ਨਜ਼ਰ ਆ ਰਹੀ ਏ। ਬਹੁਤ ਜ਼ਿਆਦਾ ਜਿਹੜਾ ਆ ਆਸ਼ੰਕਾ ਜਤਾਈ ਜਾ ਰਹੀ ਏ ਤੇ ਜਦੋਂ ਉੱਥੇ ਖੜੇ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਮੰਦੇ ਹਾਲਾਤ ਜਿਹੜੇ ਨੇ ਉਹ ਹੋਏ ਪਏ ਨੇ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਪਾਣੀ ਦਾ ਪ੍ਰਭਾਵ ਹੋਇਆ ਪਿਆ ਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਪਾਣੀ ਜਿਹੜਾ ਆ ਉਹ ਦਰਿਆ ਵਾਲੀ ਸਾਈਡ ਤੋਂ ਪਿੰਡਾਂ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ ਆ। ਤੇ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਦਰਿਆ ਦੇ ਨੇੜੇ ਤੇੜੇ ਨੌਂ ਕਿਲੋਮੀਟਰ ਦੇ ਵਿੱਚ ਤੇ ਉੱਚੇ ਥਾਵਾਂ ਵੱਲ ਨੂੰ ਚਲੇ ਜਾਓ, ਆਪਣਾ ਸਾਜੋ ਸਮਾਨ ਸਾਂਭ ਲਵੋ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪਰੇਸ਼ਾਨੀ ਨਾ ਆ ਸਕੇ ਤੇ ਧਿਆਨ ਦੇ ਨਾਲ ਰਹੋ। ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਅਗਲੇ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਦੇ ਨਾਲ। ਧੰਨਵਾਦ।
ਅਹ ਮੇਰਾ ਪਿੰ- ਨਾਮ ਬਲਵਿੰਦਰ ਸਿੰਘ ਹੈ, ਮੇਰਾ ਪਿੰਡ ਮਗਰਮੁਦੀਆ ਹੈ ਜੀ।
ਕਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ ਇੱਥੇ?
ਪਾਣੀ ਰਾਤ ਤਿੰਨ ਕੁ ਵਜੇ ਸ਼ੁਰੂ ਹੋਇਆ ਜੀ ਪਾਣੀ ਵਧਣਾ।
ਕੀ ਪੋਜੀਸ਼ਨ ਹੈ, ਕਿੱਥੋਂ ਕਿੱਥੇ ਤੱਕ ਪਾਣੀ ਹੈ?
ਪਾਣੀ ਸ- ਵੱਧ ਰਿਹਾ ਹੈ ਸਾਰੇ।
ਇਹ ਦੀਨਾ ਤੱਕ ਪਾਣੀ
ਪਾਣੀ ਦੀਨਾਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ।
ਲਗਾਤਾਰ ਬਰਾਬਰ।
ਰਿਹਾਇਸ਼ੀ ਇਲਾਕਾ ਵੀ ਕੋਈ ਲਪੇਟ ਵਿੱਚ ਆਇਆ?
ਸਰ, ਸਾਰਾ ਰਿਹਾਇਸ਼ੀ ਇਲਾਕਾ ਹੀ ਹੈ।
ਤੇ ਕਿੰਨੀ ਕੁ ਮੁਸ਼ਕਲ ਹੋ ਰਹੀ ਹੈ, ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ, ਪੱਠਿਆਂ ਦਾ ਚਾਰਾ ਤੇ ਪੈਲੀਆਂ ਵੀ ਖਰਾਬ ਹੋ ਗਈਆਂ।
ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਇਹਨਾਂ ਦਾ, ਜਿਹੜੇ ਨੀਵੇਂ ਪਿੰਡ ਆ ਜ਼ਿਆਦਾਤਰ ਜ਼ਿਆਦਾ ਮੁਸ਼ਕਲ ਹੋ ਗਈ ਹੈ। ਡੰਗਰਾਂ ਬੰਦਾ ਤੇ ਰਾਸ਼ਨ ਲੈ ਲੇਗਾ ਕਿਤੋਂ, ਡੰਗਰ ਡੰਗਰਾਂ ਚਾਰਾ ਔਖਾ ਹੈ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਕੀਤਾ ਗਿਆ?
ਨਹੀਂ ਸਰ,
ਇੱਥੇ?
ਨਹੀਂ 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 ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹਜੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹਜੇ।
ਸ਼ੈਲਟਰ ਹੋਮ ਗੈਲਰੀ ਬਣਾਇਆ ਗਿਆ, ਉੱਥੇ ਪੁੱਜੀ ਹੈ ਕੋਈ ਲੋਕ?
ਸਰ, ਗਲੜੀ ਇਲਾਕਾ ਬਹੁਤ ਜ਼ਿਆਦਾ, ਬਹੁਤ ਕੋ
ਉੱਥੇ ਜਾ ਨਹੀਂ ਸਕਦਾ ਬੰਦਾ ਉੱਥੇ।
ਉਧਰ ਛੇ ਛੇ ਫੁੱਟ ਪਾਣੀ ਹੈ ਜੀ।
ਸੌ ਪਿੰਡ ਆ ਉੱਥੇ, ਸੌ ਪਿੰਡ ਆ, ਸੌ ਪਿੰਡ ਦਾ ਇਦਾਂ ਕਿ ਸ਼ੈਲਟਰ 'ਚ ਕੀ ਬਣੇਗਾ?
ਹਾਂਜੀ,
ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ ਸੀ,
ਬਿਜਲੀ ਬੰਦ ਆ ਜੀ, ਬਿਜਲੀ ਕੱਲ੍ਹ ਬੰਦ ਆ।
ਬਿਜਲੀ ਕੱਲ੍ਹ ਦੀ ਬੰਦ ਹੈ।
ਹਜੇ ਤੱਕ ਨਹੀਂ ਆਈ।
ਨਹੀਂ ਜੀ, ਬਿਜਲੀ ਬੰਦ ਆ ਜੀ।
ਨਹੀਂ ਆਈ, ਕੱਲ੍ਹ ਦੀ ਬੰਦ ਆ ਬਿਜਲੀ।
ਹਾਂਜੀ, ਬਿਜਲੀ ਘਰ ਵੀ ਪਾਣੀ ਹੈ ਜੀ।
ਪਿੰਡ ਬੋਲ ਤੋਂ ਪਹਿਲਾਂ ਇਹ ਸਾਰਾ ਡਿਫਾਈਨ ਕਰ ਦਿਓ ਵੀ ਕੱਲ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ ਤੇ ਅੱਜ ਸਾਰਾ ਕੁਝ ਦੱਸ ਦਿਓ।
ਹਾਂਜੀ, ਕੀ ਨਾਂ ਤੇ
ਕੀ ਨਾ
ਮੇਰਾ ਨਾਮ ਯੋਧ ਸਿੰਘ ਜੀ, ਪਿੰਡ ਮਗਰਮੁਦੀਆਂ, ਡਿਸਟ੍ਰਿਕਟ ਗੁਰਦਾਸਪੁਰ। ਅ, ਇੱਥੋਂ ਕਰੀਬ ਗੁਰਦਾਸਪੁਰ ਤੋਂ ਛੇ ਕਿਲੋਮੀਟਰ ਗਾਲੜੀ ਬ੍ਰਹਮਪੁਰ ਰੋਡ ਤੇ ਅਸੀਂ ਖੜੇ ਹਾਂ ਤੇ ਇੱਥੇ ਹਾਲਾਤ ਰਾਤ ਬਾਰਾਂ ਵਜੇ ਤੱਕ ਰੋਡ ਕ੍ਰਾਸ ਕਰ ਗਿਆ ਪਾਣੀ ਪੰਜ ਸੱਤ ਸੱਤ ਫੁੱਟ ਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ।
ਕਿੰਨਾ ਕੁ ਪਾਣੀ ਚੜ ਚੁੱਕਾ ਪਿੰਡਾਂ ਦੇ?
ਪਾਣੀ ਆ ਮੌਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਦੋ ਤੋਂ ਤਿੰਨ ਤਿੰਨ ਫੁੱਟ ਹੈ, ਚਾਰ ਚਾਰ ਫੁੱਟ ਵੀ ਹੋ ਸਕਦਾ। ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ, ਪੱਠਾ ਬਰਬਾਦ ਹੋ ਗਿਆ, ਪਸ਼ੂਆਂ ਦੇ ਪਾਉਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਝ ਹੀ।
ਸਭ ਕੁਝ ਬਰਬਾਦ ਹੋ ਗਿਆ ਜੀ। ਰਾਤ ਦੋ ਦੋ ਹੋਣਾ।
ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਹਿਦਾਇਤ ਦਿੱਤੀ ਵੀ ਪਾਣੀ ਆ ਸਕਦਾ ਪਹਿਲੇ?
ਨਹੀਂ, ਕਿਸੇ ਨੇ ਨਹੀਂ, ਕਿਸੇ ਨੇ ਕਿਸੇ ਨੇ ਨਹੀਂ ਕੀਤੀ।
ਕੋਈ ਨੌਸ ਨਹੀਂ ਆਇਆ, ਨਾ ਕੋਈ ਅਨਾਉਂਸਮੈਂਟ, ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ, ਕੋਈ ਨਹੀਂ ਆਇਆ, ਖੁਦ ਹੀ ਲੋਕ ਆਪ ਹੀ ਕਰ ਰਿਹਾ।
ਆਪ ਹੀ ਕੀਤਾ ਜੋ ਕੀਤਾ ਜੀ।
ਤੇਈ ਚ ਵੀ ਹੜ੍ਹ ਆਏ, ਅਠਾਸੀ ਚ ਵੀ ਹੜ੍ਹ ਆਏ, ਪਚਾਨਵੇਂ ਚ ਵੀ ਹੜ੍ਹ ਆਏ, ਤਿੰਨ ਚਾਰ ਵਾਰੀ ਹੋ ਚੁੱਕਿਆ ਇੱਧਰ। ਰਾਵੀ ਦਾ ਪਾਣੀ ਪਹਿਲੇ ਕਦੀ ਇੱਦਾਂ ਆਇਆ ਇੱਥੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਅਠਾਸੀ ਅਠਾਸੀ 'ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
ਕਦੀ ਅਠਾਸੀ ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
ਅਠਾਸੀ ਚ ਕੀ ਹਾਲਾਤ ਸੀ ਇੱਦਾਂ ਦਾ ਪਾਣੀ?
ਅਠਾਸੀ ਦਾ ਲੱਦ ਤੇ ਪਰ
ਇਦਾਂ ਹੀ।
ਇੱਦਾਂ ਦਾ ਹੀ
ਹਾਂ ਵੀ ਇਹ ਜ਼ਿਆਦਾ ਐਰਕਾ ਜ਼ਿਆਦਾ, ਐਰਕਾ ਜ਼ਿਆਦਾ।
ਇਹ- ਇਹ-
ਹਾਂਜੀ ਹਾਂਜੀ, ਐਰਕਾ ਰੋਡ ਵਿੱਚ ਆਇਆ ਨਾ, ਉਹ ਰੋਡ ਕ੍ਰਾਸ ਥੋੜਾ ਕਰਿਆ ਗਿਆ, ਐਰਕਾ ਪਾਣੀ ਜ਼ਿਆਦਾ ਆ।
ਇੱਥੇ ਤੁਸੀਂ ਕਹਿੰਦੇ ਰਾਤੀ ਪਾਣੀ ਆਇਆ ਤੇ ਪਿੱਛੇ ਜਿਹੜੇ ਗਾਲੜੀ ਵਗੈਰਾ ਤੇ ਨਾਲ ਪਿੰਡ ਆ, ਉੱਥੇ ਤੇ ਕੱਲ ਸ਼ਾਮ ਦਾ ਹੀ ਪਾਣੀ ਆਣੇ ਸ਼ੁਰੂ ਹੋ
ਹਾਂ,
ਨਹੀਂ, ਉਹ ਤੋਂ
ਗਿਆ ਸੀ।
ਉਹ
ਉੱਥੇ
ਕੱਲ ਸਵੇਰ ਦਾ ਹੀ ਹੈ ਜੀ।
ਕੱਲ ਕੱਲ ਸੁਬਾਹ ਦਾ ਆ ਰਿਹਾ।
ਉੱਥੇ ਕੀ ਹਾਲਾਤ ਹੈ?
ਉੱਥੇ ਤਾਂ ਬਹੁਤ ਬੁਰਾ ਹਾਲ ਹੈ, ਆਪਣੇ ਨਾਲ ਮਾੜਾ ਹਾਲ ਹੈ ਜੀ।
ਉੱਥੇ ਮਾੜਾ ਹਾਲਾਤ,
ਕਿੰਨਾ ਕੁ ਪਾਣੀ ਹੋਏਗਾ ਉੱਥੇ?
ਉੱਥੇ ਦਾ ਕਰੀਬ ਕੁਝ ਕਹਿ ਨਹੀਂ ਸਕਦੇ ਕਿ ਜਾ ਨਹੀਂ ਸਕਦਾ ਬੰਦਾ ਜੀ ਇਸ ਤੋਂ ਅੱਗੇ।
ਉੱਥੇ ਸਾਰਾ ਇੰਨਾ ਵੀ ਪਾਣੀ ਹੈ ਪੰਜ ਪੰਜ ਛੇ ਛੇ ਫੁੱਟ।
ਤੇ ਰਿਹਾਇਸ਼ੀ ਇਲਾਕੇ ਦਾ ਉੱਥੇ ਕੀ ਹਾਲ ਹੋਏਗਾ?
ਪਰ ਇੱਥੋਂ
ਬਹੁਤ ਮਾੜਾ ਜੀ,
ਜੋ ਹਾਲਤ ਬਹੁਤ ਮਾੜੀ ਹੈ।
ਬਹੁਤ ਜ਼ਿਆਦਾ ਮਾੜੀ ਹੈ।
ਜੋ ਪਾਣੀ ਹੈ ਨਾ, ਪਾਣੀ ਜੋ ਹੈ ਇਹ ਬੈੱਡ ਦੇ ਬੈੱਡ ਤੱਕ ਆ ਗਿਆ ਅੰਦਰ, ਅੰਦਰਾਂ ਵਿੱਚ ਫੇਰ ਰਿਹਾ ਸਾਡੇ।
ਇਹਨਾਂ ਦੀ ਲਾ ਹਾਂ,
ਪਾਣੀ ਦੀ ਹਾਲਤ ਬਹੁਤ ਮਾੜੀ ਹੈ।
ਇੰਨਾ ਪਾਣੀ ਹੋ ਗਿਆ ਕਿ ਘਰ
ਸਮਾਨ ਸਮੂਨ ਸਾਰਾ ਖਰਾਬ ਹੋ ਗਿਆ।
ਸਮਾਨ ਜੋ ਜੋ ਹੋ ਲਿਕੁਇਡ ਵਾਲਾ ਜੋ ਦੂਸਰਾ ਹੈ, ਖੰਡ ਪੱਤੀ ਵਗੈਰਾ ਜੋ ਜਾਂ ਦੁਕਾਨਾਂ ਪਈ
ਖਰਾਬ ਹੋ ਗਿਆ, ਖਰਾਬ ਖਾਣ।
ਕਿਹੜਾ ਪਿੰਡ, ਕਿਹੜਾ ਆਪਣਾ ਪਿੰਡ ਕਿਹੜਾ ਆਪਣਾ?
ਉੱਪਰ। ਹਾਂਜੀ, ਮੇਰਾ ਪਿੰਡ ਜੂਨ ਚੱਕ ਹੈ ਜੀ।
ਜੂਨ ਚੱਕਿਆ ਵਾਲਾ।
ਹਾਂਜੀ ਹਾਂਜੀ,
ਹਾਂ,
ਹਾਂ, ਇਹ ਇੱਥੋਂ ਕਰੀਬ
ਤੇ ਪਾਣੀ ਦਾ ਬਹੁਤ ਕੱਲ ਸ਼ਾਮ ਦਾ ਹੀ ਆ ਰਿਹਾ।
ਇੱਥੋਂ ਚਾਰ ਕਿਲੋਮੀਟਰ ਹੋਊਗਾ ਨਾ, ਇੱਥੋਂ ਚਾਰ ਕਿਲੋਮੀਟਰ ਹੋਊਗਾ, ਚਾਰ ਕਿਲੋਮੀਟਰ ਅੱਗੇ ਆ।
ਹਾਂਜੀ, ਚਾਰ ਪੰਜ ਕਿਲੋਮੀਟਰ ਹੈ, ਪੰਜ ਛੇ।
ਚਾਰ ਕਿਲੋਮੀਟਰ।
ਤੇ ਪੂਰੇ ਜੋ ਬੁਗੜਾ ਜੂਨ ਚੱਕ
ਪਰ ਬ-
ਤੇ ਲੋਕਾਂ ਨੇ ਫਿਰ ਕਿੱਦਾਂ ਆਪਣੇ ਅਰੇਂਜਮੈਂਟ ਕੀਤੇ ਉੱਥੇ?
ਇਹ ਕੁਛ ਵੀ ਨਹੀਂ, ਹਰ ਇਸ ਤਰ੍ਹਾਂ ਹੀ ਹੈ। ਫਿਰ ਗੌਰਮੈਂਟ ਤਾਂ ਕੋਈ ਦੇਖਦੀ ਨਹੀਂ, ਕੁਛ ਨਹੀਂ, ਨਾ ਕੋਈ ਆਉਂਦਾ।
ਖੁਦ ਆਪ ਹੀ ਕਰ ਰਹੇ ਲੋਕ, ਖੁਦ ਆਪ ਹੀ ਆਪ ਹੀ ਲੋਕ ਕਰ ਰਹੇ
ਇਹ ਲੋਕੀ ਆਪਣੋ ਆਪ ਹੀ ਇੱਕ ਦੂਜੇ ਨੂੰ ਸਾਥ ਦੇ ਕੇ ਮਾੜਾ ਮੋਟਾ ਜੋ ਹੈ ਉਹ ਕੰਮ।
ਪਿੰਡ ਚੋਂ ਨਿਕਲੇ ਵੀ ਆ ਕੁਝ ਲੋਕ?
ਪਿੰਡ ਚੋਂ ਜਿਹੜੇ ਪਹਿਲਾਂ ਦੇ ਨਿਕਲੇ ਉਹ ਠੀਕ ਆ, ਬਾਕੀ ਸ਼ਾਮ ਤੋਂ ਬਾਅਦ ਕੋਈ ਨਾ ਆਇਆ ਤੇ ਨਾ ਕੋਈ ਗਿਆ, ਨਿਕਲੇ
ਨਿਕਲੇ ਨਹੀਂ ਗਿਆ ਤੇ
ਨਿਕਲ ਵੀ ਨਹੀਂ ਸਕਦੇ।
ਨਹੀਂ ਗਿਆ ਲੋਕਾਂ ਕੋਲ।
ਨਿਕਲੇ ਨਹੀਂ ਗਿਆ, ਸਾਰੇ ਪਾਸੇ ਪਾਣੀ ਆ ਗਿਆ।
ਹੁਣ ਜੇ ਗਰੀਬ ਵਰਗ ਆ ਉਹ ਕੀ ਕਰੇਗਾ, ਕਿੱਥੋਂ ਰੋਟੀ ਖਾਏਗਾ ਤੇ ਕੀ ਕਰੇ?
ਕੀ ਲੱਗਦਾ ਛੱਤਾਂ ਤੇ ਚੜੇ ਹੋਣਗੇ ਲੋਕ?
ਲੋਕੀ ਛੱਤਾਂ ਤੇ ਚੜਿਆ ਜੀ, ਛੱਤਾਂ ਤੇ
ਚੜੇ ਆ ਜੀ, ਚੜੇ ਆ।
ਆ।
ਚੜਿਆ, ਜਿਹਨਾਂ ਦੇ ਘਰ ਨਹੀਂ ਪਾਣੀ ਪਹੁੰਚਿਆ ਉੱਪਰ।
ਬਚਾ ਤਾਂ ਲੋਕਾਂ ਨੂੰ ਮਾੜਾ
ਬੱਚਿਆਂ ਬੱਚਿਆਂ ਦਾ ਬਹੁਤ ਮਾੜਾ ਹਾਲ ਆ
ਕੋਈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਹਰ ਵਾਰੀ ਦਾ ਅਪੀਲ ਲੋਕ ਕਰਦੇ ਨੇ, ਲੇਕਿਨ ਕੋਈ ਸੁਣਦਾ ਨਹੀਂ ਹੈ।
ਹਾਂ,
ਹੁੰਦਾ ਹੀ ਨਹੀਂ, ਅਪੀਲ ਕਿਤੇ ਕਰਨੀ
ਇਹ ਕੰਮ ਹੋਣ ਤੋਂ ਬਾਅਦ ਜਦੋਂ ਲੋਕੀ ਰੁੜ ਜਾਂਦੇ ਨੇ, ਬਰਬਾਦ ਹੋ ਜਾਂਦੇ, ਉਦੋਂ ਪ੍ਰਸ਼ਾਸਨ ਗੱਡੀਆਂ 'ਚ ਉਤਰਦਾ ਜਰਾਬਾਂ ਪਾ ਕੇ,
ਨਕਸ ਨਕਸ ਉਦੋਂ ਆ ਆ
ਸਰ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਪਾਣੀ ਦਾ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ,
ਉਸ ਤੋਂ ਬਾਅਦ ਕੁਝ ਨਹੀਂ ਪੁੱਛਦਾ ਕੋਈ।
ਹਜੇ ਤੱਕ ਕੋਈ ਨਹੀਂ ਆਇਆ।
ਨਾ ਕੋਈ ਨਹੀਂ ਇੱਥੇ।
ਕੋਈ ਨਹੀਂ ਆ।
ਤੇ ਉਹ ਮੋਬਾਈਲ ਨਹੀਂ ਦੇਖਦੇ, ਉਹ ਨਹੀਂ ਦੇਖਦੇ, ਅਸੀਂ ਮੋਬਾਈਲਾਂ ਤੋਂ ਸਭ ਕੁਝ ਦੇਖ ਰਹੇ ਹਾਂ, ਉਹ ਵੀ ਦੇਖਦੇ ਨੇ।
ਸਭ ਠੀਕ ਆ ਕਿ ਨਹੀਂ? ਸਾਨੂੰ ਪਤਾ ਲੱਗ ਗਿਆ ਤੇ ਲੋਧੀ ਪਾਣੀ ਆ ਗਿਆ, ਸੁਲਤਾਨਪੁਰ ਲੋਧੀ ਆ, ਉਧਰ ਸਾਰੇ ਆ ਗਿਆ, ਸਾਨੂੰ ਪਤਾ, ਸਰਕਾਰ ਨੂੰ ਨਹੀਂ ਪਤਾ ਹੈਗਾ।
ਇਹ ਸਭ ਪਤਾ ਸਰ। ਇਹ ਕਹਿੰਦੇ ਨੇ ਵੀ ਜੀ ਉਹ ਠੀਕ ਆ ਜੀ, ਉਹ ਅਜੇ ਹੜ੍ਹ ਨਹੀਂ ਆਇਆ, ਅਜੇ ਦਰਿਆਵਾਂ ਤੋਂ ਪਾਰ ਪਾਰ ਪਾਣੀ ਆ, ਤੇ ਪਾਣੀ ਨੇ ਕਿਸੇ ਨੇ ਪੁੱਛ ਕੇ ਥੋੜ੍ਹਾ ਆਉਣਾ।
ਹੂੰ ਪਾਣੀ ਦੇ ਗੁਰਦਾਸਪੁਰ ਤੋਂ ਸਰ ਕਿੰਨਾ ਕਿਲੋਮੀਟਰ? ਛੇ ਕਿਲੋਮੀਟਰ ਹੈ ਇੱਥੋਂ। ਇਹ-
ਲੋਕੀ ਕਈ ਕਈ ਵਿੱਚੋਂ ਲੋਕੀ ਬੋਲ ਰਹੇ ਨੇ ਵੀ ਸ਼ਾਮ ਦੇ ਫੋਨ ਕਰ ਰਹੇ, ਕੋਈ ਪ੍ਰਸ਼ਾਸਨ ਵਾਲਾ ਕੋਈ ਬੰਦਾ
ਇੱਥੋਂ ਰਾਵੀ ਅੱਠ ਕਿਲੋਮੀਟਰ, ਨੌ ਕਿਲੋਮੀਟਰ ਹੋਊਗਾ।
ਹਾਂ,
ਨਹੀਂ ਆਇਆ। ਇਹ ਸਵੇਰੇ ਫਿਰ ਆਉਣਗੇ ਗੱਡੀਆਂ ਤੇ, ਜਦੋਂ ਪਾਣੀ ਡਾਊਨ ਹੋਏਗਾ, ਲੋਕਾਂ ਦੀ ਹਾਲਤ ਮਾੜੀ ਹੋ ਜਾਏਗੀ, ਫਿਰ ਆਉਣਗੇ ਆ ਕੇ।
ਫੇਰ।
ਇੱਥੋਂ ਰਾਵੀ ਕਰੋ।